ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਆ ਦੋਸਤੋ, ਠੀਕ ਠਾਕ ਹੋ? ਹਾਂਜੀ ਬਾਈ, ਕੀ ਹਾਲ ਨੇ ਸਾਰੇ ਬਾਈ, ਦੂਰ ਨੇੜੇ ਕਿੰਨੇ ਵੀ ਬਾਈ ਆਪਣੇ ਵੱਸਦੇ ਆ, ਸਾਰਿਆਂ ਨੂੰ ਵੀਰੇ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਾਰੇ ਬਾਈ ਕਿੰਨੇ ਦੂਰ ਨੇੜੇ ਵੱਸਦੇ ਨੇ, ਸਾਰਿਆਂ ਨੂੰ ਵੀਰੇ ਦਿਲੋਂ ਸਤਿਕਾਰ। ਹਾਂਜੀ ਬਾਈ, ਆਪਾਂ ਅੱਜ ਤੁਹਾਨੂੰ ਪਤਾ ਹੀ ਆਪਣਾ Maan Goat Farm, ਪਿੰਡ ਵਿਗੜਵਾਲ, ਤਹਿਸੀਲ ਸਨਾ ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਤੁਹਾਡੇ ਨਾਲ ਬਾਈ ਜੀ ਨਵੀਂ ਤੋਂ ਨਵੀਂ ਲੈ ਕੇ ਅਪਡੇਟ ਆਉਂਦੇ ਆ। ਅੱਜ ਬਾਈ ਜੀ ਆਪਾਂ ਆਪਾਂ ਆਪਣੀਆਂ ਬੱਕਰੀਆਂ ਨੂੰ ਪਿਆਵਾਂਗੇ, ਬੱਕਰੀਆਂ ਸੂਈਆਂ ਨੇ, ਬੱਕਰੀਆਂ ਦੇ ਬੱਚਿਆਂ ਨੂੰ ਪਿਆਵਾਂਗੇ ਦੁੱਧ। ਅੱਜ ਬਾਈ ਜੀ ਤੁਹਾਨੂੰ ਵੀ ਨਾਲ ਦਿਖਾਉਂਦੇ ਵੀ ਕਿਵੇਂ ਅਸੀਂ ਦੁੱਧ ਪਿਆਉਂਦੇ ਆ ਬੱਚਿਆਂ ਨੂੰ, ਦਿਖਾਇਆ ਕਰਾਂਗੇ ਨਾਲ ਦੀ ਨਾਲ ਵੀਰੇ। ਦੋ ਤਿੰਨ ਬੱਕਰੀਆਂ ਸੂਈਆਂ ਨੇ ਵੀਰੇ ਆਪਣੀਆਂ, ਹਜੇ ਬੱਕਰੀਆਂ ਨੇ ਸੂਣਾ ਹਜੇ ਗਾਹਾਂ ਗਾਹਾਂ। ਆਹ ਦੇਖੋ ਬਾਈ ਜੀ ਸਾਡੇ ਖੁੱਡਾ ਆਪਣੇ ਬੱਚਿਆਂ ਦਾ ਰੱਖਣਾ ਲਿਆਉਣਾ ਕਰਕੇ ਇੱਥੋਂ ਵੀਡੀਓ। ਦੇਖੋ ਬਾਈ ਜੀ, ਬੱਚੇ ਲੱਗੇ ਦੁੱਧ ਪੀਣ। ਇਹ ਬਾਈ ਚਾਰ ਪੰਜ ਪੰਜ ਦਿਨਾਂ ਦੇ ਬੱਚੇ ਹੋ ਗਏ ਆਪਣੇ। ਇਹ ਦੋਨੇ ਭੈਣਾਂ ਨੇ ਇਸ ਬੱਕਰੀ ਦੀਆਂ, ਬਹੁਤ ਸੋਹਣੀਆਂ ਆਪਣੀਆਂ ਪੱਕੀਆਂ ਲੋਹੀਆਂ ਨੇ ਵੀਰੇ, ਪੱਕੀਆਂ ਲੋਹੀਆਂ ਪੱਠਾਂ ਨੇ। ਬਹੁਤ ਵਧੀਆ ਸ਼ੌਂਕ ਆ ਵੀਰੇ, ਕਿਹੜੇ ਬਾਈ ਕਰਨਾ ਚਾਹੁੰਦੇ ਆ, ਕਿਹੜੇ ਕਹਿ ਦਿੰਦੇ ਆ ਵੀ ਵੀਰੇ ਬੱਕਰੀਆਂ ਦਾ ਕੰਮ ਕਿੱਦਾਂ, ਬੱਕਰੀਆਂ ਦਾ ਕੰਮ ਵੀ ਓਕੇ ਹੈਗਾ ਅੱਜ ਦੇ ਸਮੇਂ 'ਚ। ਜੇਕਰ ਬੰਦਾ ਲਵੇ ਅੱਜ ਪੁੱਤ, ਜੇਕਰ ਕੋਈ ਬੰਦਾ ਜੀ ਲਾ ਕੇ ਕਰੇ, ਕਿਹਨੇ ਕਰਨਾ ਹੀ ਨਹੀਂ ਹੈਗਾ ਬਾਈ ਜੀ, ਉਹਦੇ ਵਾਸਤੇ ਕੁਛ ਵੀ ਨਹੀਂ। ਤੇਰੇ ਵੀ ਚੰਗਾਵਾਂਗੇ ਪੁੱਤ, ਖੜ ਜਾ। ਬਹੁਤ ਸੋਹਣਾ ਕੰਮ ਆ ਵੀਰੇ, ਬਿਜ਼ਨਸ ਐਨ ਓਕੇ ਆ। ਕਿਤੇ ਆਪਾਂ ਬਾਹਰੇ ਜਾ ਕੇ ਵੀ ਕੰਮ ਕਰਾਂਗੇ, ਆਪਾਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਹਾਂ। ਕਿੰਨੇ ਦੇਖੋ ਨੈਸ਼ਨਲ ਫਾਰਮ ਖੁੱਲ੍ਹ ਗਏ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਆਪਣੇ ਪਾਕਿਸਤਾਨ ਦੇ ਵਿੱਚ ਕਿੰਨੇ ਸੋਹਣੇ ਫਾਰਮ ਆ, ਬਹੁਤ ਸੋਹਣੇ। ਪਾਕਿਸਤਾਨ ਬਾਈਆਂ ਦੀ ਗੱਲ ਕਰੀਏ, ਆਪਣੇ ਲਹਿੰਦੇ ਪੰਜਾਬ ਵਾਲਿਆਂ ਦੀ, ਜੇ ਇੰਨੇ ਸੋਹਣੇ ਫਾਰਮ ਨੇ ਕਹਿੰਦਾ ਜਦੋਂ ਵੀਡੀਓ ਦੇਖਦੇ ਆ ਮਨ ਖੁਸ਼ ਹੁੰਦਾ ਗਾ। ਇੰਨੀਆਂ ਸੋਹਣੀਆਂ ਬੱਕਰੀਆਂ ਨੇ ਬਾਈ ਜੀ, ਇੱਕ ਮੇਲ ਦੀਆਂ ਬੱਕਰੀਆਂ ਰੱਖਦੇ ਨੇ, ਇੰਨਾ ਸੋਹਣਾ ਕੰਮ ਕਰਦੇ ਨੇ ਸ਼ੌਂਕ ਦੇ ਨਾਲ, ਮਨ ਖੁਸ਼ ਹੋ ਜਾਂਦਾ ਦੇਖ ਕੇ।
ਤੁਸੀਂ ਵੀ ਬਾਈ ਜੀ ਆਪਾਂ ਜ਼ਿਆਦਾ ਬਾਹਰੇ ਬੂਰੇ ਭੱਜਣ ਦੀ ਲੋੜ ਨਹੀਂ, ਕਿ ਆਪਣੇ ਲਹਿੰਦੇ ਪੰਜਾਬ ਵਾਲੇ, ਆਪਣੇ ਚੜ੍ਹਦੇ ਪੰਜਾਬ ਵਾਲੇ ਕੰਮ ਕਰ ਰਿਹਾ ਫਾਰਮਾਂ ਦਾ। ਤੁਸੀਂ ਬਾਈ ਜੀ ਇਹਨਾਂ ਤੋਂ ਕੁਛ ਸਿੱਖੋ, ਕੰਮ ਸਿੱਖ ਕੇ ਕਰਨ ਦੀ ਲੋੜ ਆਪਾਂ ਨੂੰ। ਜ਼ਿਆਦਾ ਪੈਸਾ ਆਪਾਂ ਬਾਹਰੇ ਲਾ ਲਾ ਕੇ ਜਾਵਾਂਗੇ, ਵੀਹ ਪੱਚੀ ਲੱਖ ਰੁਪਈਆ, ਪੰਦਰਾਂ ਵੀਹ ਲੱਖ ਰੁਪਈਆ, ਉਰੇ ਆਪਣਾ ਫਾਰਮ ਐਨ ਓਕੇ ਖੁੱਲ੍ਹ ਰਿਹਾ। ਠੀਕ ਹੈ ਜੀ। ਕਦੇ ਵੀ ਇਹ ਨਾ ਦੇਖੋ ਵੀ ਆਪਾਂ ਨੇ ਬਾਹਰ ਹੀ ਜਾਣਾ ਗਾ, ਆਪਣੇ ਬੱਚੇ ਨੂੰ ਪੜ੍ਹਾ ਕੇ ਬਾਹਰੇ ਤੋਰਨਾ। ਕੀ ਗੱਲ, ਆਪਾਂ ਬੱਚੇ ਨੂੰ ਪੜ੍ਹਾ ਕੇ ਆਪਣੇ ਨੂੰ ਉਰੇ ਵੀ ਆਪਾਂ ਕੰਮ ਕਰਾ ਸਕਦੇ ਹਾਂ। ਬਹੁਤ ਸੋਹਣਾ ਕੰਮ ਆ। ਦੇਖੋ ਬਾਈ ਜੀ, ਹੁਣ ਬੱਕਰੀਆਂ ਸੂ ਪਈਆਂ, ਹੁਣ ਇਨਕਮ ਆਉਣੀ ਸ਼ੁਰੂ ਹੋ ਗਈ। ਬੱਚਿਆਂ ਨੂੰ ਸ਼ੌਂਕ ਨਾਲ ਪਾਲਾਂਗੇ ਤੇ ਵਧੀਆ ਸਾਲ ਡੇਢ ਸਾਲ ਦੇ ਕਰਕੇ ਬੱਚੇ ਗਾਂਹ ਸੇਲ ਕਰਾਂਗੇ, ਆਪੇ ਇਨਕਮ ਆਉਣੀ ਆਪਣੀ। ਬਾਕੀ ਇਹਨਾਂ ਦਾ ਆਪਾਂ ਦੁੱਧ ਵੀ ਸੇਲ ਕਰ ਸਕਦੇ ਆਂਗੇ। ਕੀ ਗੱਲ ਆ, ਆਪਾਂ ਬੱਚੇ ਸੇਲ ਕਰਕੇ ਜੇ ਆਪਾਂ ਨੇ ਕਮਾਈ ਲੈਣੀ ਆ। ਬਹੁਤ ਸੋਹਣਾ ਕੰਮ ਆ ਵੀਰੇ, ਐਨ ਸਕਸੈਸਫੁੱਲ ਕੰਮ ਆਗਾ, ਸ਼ੌਂਕ ਨਾਲ ਕਰਨਾ ਗਾ ਤੁਸੀਂ ਨੇ ਵੀ। ਠੀਕ ਹੈ ਜੀ। ਹਜੇ ਤਿੰਨ ਆਪਣੀਆਂ ਬੱਕਰੀਆਂ ਬਾਈ ਜੀ ਸੂਈਆਂ ਨੇ, ਦੋ ਦੋ ਬੱਚੇ ਲੈ ਕੇ ਆਈਆਂ ਨੇ, ਇੱਕ ਬੱਕਰੀ ਇੱਕ ਬੱਚਾ ਲੈ ਕੇ ਆਈ ਆਪਣੀ। ਉਹਨੂੰ ਨਾਲ ਦੀ ਨਾਲ ਦਿਖਾਵਾਂਗੇ, ਸਾਰੀਆਂ ਗੱਲਾਂ ਬਾਤਾਂ ਨਾਲ ਕਰੀ ਚੱਲਾਂਗੇ ਤੁਹਾਡੇ।
ਕਰਦੇ ਰੈਡੀ ਬੰਦ ਬੰਦ ਕਰਦਾ।
ਨਾ ਆਏ ਨਹੀਂ ਪੁੱਤ ਬੋਲਦੇ ਹੁੰਦੇ ਵਿੱਚ। ਹਾਂਜੀ ਬਾਈ, ਆ ਆਪਣੇ ਆ ਗਏ ਦੂਜੇ ਮੇਮਣੇ। ਇਹ ਆਪਣੀ ਬੱਕਰੀ ਸੂਈ ਆ ਪਹਿਲੇ ਸੂਏ। ਪਹਿਲੇ ਸੂਏ ਬਾਈ ਜੀ ਦੋ ਬੱਚੇ ਲੈ ਕੇ ਆਈ ਆ, ਬੱਕਰਾ ਤੇ ਪਾਠਾ। ਠੀਕ ਆ ਜੀ। ਦੇਖੋ ਤੁਸੀਂ, ਪਹਿਲੀ ਗੇਲ ਪਹਿਲਣ ਪਾਠਾ ਦੋ ਬੱਚੇ ਲੈ ਕੇ ਆਈ ਆ, ਕਿੰਨੀ ਚੰਗੀ ਵੈਰਾਈਟੀ ਆ। ਬਹੁਤ ਚੰਗੀਆਂ ਪੱਠਾਂ ਨੇ ਬਾਈ ਜੀ, ਚੰਗੇ ਬੱਚੇ ਪਾਉਂਦੀਆਂ ਨੇ। ਬੱਚੇ ਵੀ ਦੇਖ ਲਓ ਪੂਰੇ ਪੱਕੇ ਲੋਹੇ ਪੱਕੇ ਲੋਹੇ ਨੇ ਬਾਈ ਜੀ। ਜਮਾਂ ਦੇਖ ਲਓ ਬੱਚਿਆਂ ਦੀ ਚਮੜੀ ਰੂੰ ਵਰਗੀ ਆ, ਬਰੀਕ ਪਿੰਡੇ ਦੇ ਪੱਠਾਂ ਕੱਢਦੀ ਆ ਬੱਕਰੇ। ਬਹੁਤ ਚੰਗੀ ਚੰਗੀ ਵੈਰਾਈਟੀ ਆ ਵੀਰੇ, ਤੁਸੀਂ ਵੀ ਚੰਗਾ ਸ਼ੌਂਕ ਕਰੋ, ਬਹੁਤ ਵਧੀਆ ਕੰਮ ਆਗਾ, ਓਕੇ ਆ। ਆਪਣੇ ਬਾਈ ਜੀ ਚੈਨਲ ਨੂੰ Maan Goat Farm ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਦੱਬ ਦਿਆ ਕਰੋ ਬਾਈ ਜੀ। ਵੱਧ ਤੋਂ ਵੱਧ ਬਾਈ ਤੁਹਾਡੇ ਨੂੰ ਮਾਨ ਨੂੰ ਸਪੋਰਟ ਕਰਿਆ ਕਰੋ ਵੀ ਆਪਾਂ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਰੋਜ਼ ਨਿੱਤ ਨਵੀਂ ਲੈ ਕੇ ਆਇਆ ਕਰਾਂਗੇ। ਧੰਨਵਾਦ।
ਕਰਦਾ।